ਹਾਂਜੀ ਵੀਰੋ ਭਰਾਵੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆ ਪਾਕਿਸਤਾਨੀ ਵੀਰਾਂ ਦੇ ਕਰਤੱਬ ਦੇਖੋ। ਇਹ ਪਤਾ ਨਹੀਂ ਕਿਹੜੀ ਗੇਮ ਹੈ, ਪੈਸੇ ਚੁੱਕਣੇ ਹੁੰਦੇ ਆ ਤੇ ਇਹ ਪਾਕਿਸਤਾਨੀ ਵੀਰ ਵੀ ਸਿਰਾ ਹੀ ਕਰਾਉਂਦੇ ਨੇ। ਪੇਜ ਨੂੰ ਕਰ ਲਓ ਫੋਲੋ, ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਚਲਾ ਲਈਏ।
ਇਹ ਨਹੀਂ, ਪਿੱਛੇ ਰੱਖ ਲਾ ਥੋੜੀ।
ਹੈਲੋ, ਠੀਕ ਹੈ ਮੌਲਵੀ ਸਾਹਿਬ, ਤਾੜੀ ਮਾਰੋ ਸਾਰੇ ਬੰਦੇ ਜੀ। ਜੀ ਹੈ ਮੌਲਵੀ ਸਾਹਿਬ, ਮੌਲਵੀ ਸਾਹਿਬ ਜੀ, ਮੇਰੀ ਜਾਨ ਦੇ ਟੋਟੇ ਹੋ, ਜ਼ਿੰਦਾਬਾਦ। ਉੱਥੇ ਉਹਨੂੰ ਫੜ ਕੇ ਰੱਖਿਓ ਘੁੱਟ ਕੇ ਯਾਰ, ਖਿਸਕੇ ਨਾ। ਜੀ ਹੈ ਮੌਲਵੀ ਸਾਹਿਬ, ਜ਼ਿੰਦਾਬਾਦ ਬਈ। ਦੂਜਾ ਹੱਥ ਨਹੀਂ ਪਾਣਾ। ਵਾਹ ਭਾਈ ਵਾਹ, ਬਹੁਤ ਸ਼ਾਨਦਾਰ। ਵੇ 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 ਮੌਲਵੀ ਸਾਹਿਬ ਨਾ ਲੈ ਬਈ, ਬੜਾ ਸੋਹਣਾ ਜਵਾਨੀ, ਤਾੜੀ ਤਾਂ ਮਾਰੋ ਯਾਰ ਬੰਦੇ ਜੀ। ਹਾਂ, ਲੈ ਬਈ, ਲੈ ਬਈ, ਬੰਦਾ ਪੂਰਾ ਪਠਾਨ ਹੀ, ਇਹਨੇ ਕੰਮ ਲਾਈਆਂ ਨੇ। ਕੀ ਖਿਆਲ ਹੈ ਬਾਬਿਓ? ਚਲੋ ਜੀ, ਵੇਖ ਲੈ, ਕਲੇ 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 ਇੰਜ ਨਹੀਂ, ਇੱਕ ਦੋ ਤਿੰਨ, ਪੱਕੀ ਗੱਲ ਹੈ?
ਹਾਂ, ਪੱਕੀ।
ਲੈ ਵੀ, ਅੱਡੇ ਤੇ ਜੁੱਤੀ ਨਹੀਂ ਲਾ ਕੇ ਚੱਲਿਆ, ਜੁੱਤੀ ਲਾ ਕੇ ਜ਼ਰਾ ਆਓ। ਲੈ ਬਈ।
ਜਿਸ ਤਰ੍ਹਾਂ ਮੈਂ ਜੁੱਤੀ ਲਾਈ, ਇਸ ਤਰ੍ਹਾਂ ਤੂੰ ਵੀ
ਹਾਂਜੀ, ਬਿਸਮਿਲ੍ਲਾ ਪੜ੍ਹ ਕੇ ਵੀ ਬਰਕਤ ਵਾਲਾ ਕੰਮ ਹੈ, ਪਿੱਛੇ ਹੋਈਓ। ਪੱਕੀ ਗੱਲ ਹੈ? ਪੂਰੇ ਤਜਰਬੇ ਦੇ ਨਾਲ ਐ ਹੀ ਥੱਦੀ ਨੋਟਾਂ ਦੀ। ਜੀ ਮੇਰੀ ਜਾਨ ਦਿਆ ਟੋਟਿਆ, ਬੜਾ ਸੋਹਣਾ ਵੇਂਦੇ ਹੀ ਨੋਟਾਂ ਵੱਲ। ਲੈ ਬਈ, ਨਹੀਂ ਨਹੀਂ, ਬੜਾ ਸ਼ਾਨਦਾਰ ਜਾ ਰਹੀ ਜੀ। ਵੇ ਲਾ ਲਾ ਲਾਈ ਹੁਸੈਨ, ਤਾੜੀ ਮਾਰ ਦੇ ਯਾਰ। ਹਾਏ ਹਾਏ ਹਾਏ, ਲਾਈ ਹੁਸੈਨ ਜੀ ਜਵਾਨਾ। ਲੈ ਬਈ ਜੀ, ਪੂਰੀ ਚਾਈਨੀਜ਼ ਦਾੜੀ ਆ, ਮੈਂ ਪੂਰਾ ਚਾਈਨੀਜ਼ ਅੱਖਾਂ ਮੋਰ ਚਿਹਰੇ ਮੋਰਾ ਚੂਰੇ ਚਰਨ ਜੀ। ਆਏ ਹਾਏ ਹਾਏ ਹਾਏ, ਵੇ ਯੰਗ ਪੁੰਗ ਚੁੰਗ, ਐ ਯੰਗ ਪੁੰਗ ਚੁੰਗ ਜੀ। ਦੂਜਾ ਹੱਥ ਨਹੀਂ ਲਾਣਾ, ਯੰਗ ਪੁੰਗ ਤਜਰਬੇ ਨਾਲ, ਆਰਾਮ ਨਾਲ, ਤਹਮਲ ਨਾਲ, ਕੋਈ ਕਾਹਲੀ ਨਹੀਂ। ਯੰਗ ਪੁੰਗ ਚੁੰਗ ਤੇ ਵੇ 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 ਵੇ, ਦੂਜਾ ਹੱਥ ਨਹੀਂ ਲਾਣਾ। ਐ ਯੰਗ ਪੁੰਗ ਚੁੰਗ, ਐ ਐ ਹਾਂਜੀ।
ਪਹਿਲੇ ਜ਼ਮੀਨ ਤੇ ਹੱਥ ਲੱਗਾ, ਬਾਅਦ ਚ ਨੋਟ ਚੁੱਕੇ ਨੇ।
ਅੱਛਾ ਜੀ, ਫਿਰ?
ਆਹ ਵੀਡੀਓ ਦੇ ਸਾਬਤ ਕਰਦੇ ਆ।
ਆ ਤਾੜੀ ਮਾਰ, ਆਦਾ ਫੇਰ ਰੱਖ ਲੈ। ਲੈ ਬਈ, ਯੰਗ ਪੁੰਗ ਚੁੰਗ, ਐ ਚਾਈਨੀਜ਼ ਇਹਨਾਂ ਦਾ ਨਾਮ ਮੌਲਵੀ ਸਾਹਿਬ ਯੰਗ ਪੁੰਗ ਚੁੰਗ। ਫਿਰ ਹੁਣ ਖੁੱਲਾ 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 ਖੁੱਲਾ, ਮੌਲਵੀ ਸਾਹਿਬ ਹੱਥ ਨਹੀਂ
ਨਹੀਂ, ਹੱਥ ਨਹੀਂ ਲਾਣਾ ਥੱਲੇ।
ਹੱਥ ਨਹੀਂ ਲਾਣਾ। ਲੈ ਬਈ, ਲੈ ਬਈ, ਪਿੱਛੂ ਚੱਲ।
ਸਿਰਫ ਡਾਇਰੈਕਟ ਨੋਟ।
ਲੈ ਬਈ, ਡਾਇਰੈਕਟ ਜੀ। ਵੇ ਵੇ ਆਈ ਹੈਲੋ ਮੌਲਵੀ ਸਾਹਿਬ, ਹਲਵੇ ਤਰ੍ਹਾਂ ਚੁੱਕ ਕੇ ਯੰਗ ਪੁੰਗ, ਉਹ ਗੋਡੇ ਨਹੀਂ ਥੱਲੇ ਲਾਣੇ ਹੋਵੇ। ਉਹ ਯੰਗ ਪੁੰਗ ਚੁੰਗ ਐ ਨਹੀਂ ਨਹੀਂ, ਆ ਸਿੱਧਾ ਕੰਮ।
ਲਾਣੇ ਹੀ ਨਹੀਂ, ਪੈਰਾਂ ਦੇ ਜ਼ੋਰ ਨਾਲ ਚੁੱਕਣਾ ਹੈ।
ਇਹ ਆਹ ਉਹ ਗੋ ਆ ਤੂੰ ਨਾ ਸਾਨੂੰ ਕੰਮ ਲਾ ਗਿਆ ਯੰਗ ਪੁੰਗ ਚੁੰਗ। ਐ ਵੇ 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 ਵੇ।
ਗੋਡਿਆਂ ਨਾਲ ਤੇ ਸਾਰੇ ਚੁੱਕ ਲੈਣੇ ਆ।
ਆ ਪਿੱਛੇ ਹੋਈ ਆ। ਇੰਜ ਨਹੀਂ।
ਨਹੀਂ ਜਾਂਦੀ ਕਿਤੇ ਵੀ, ਤੂੰ ਫਿਰ ਦੁਬਾਰਾ ਕਰ ਸਕਣਾ।
ਲੈ ਬਈ ਜੀ, ਜੀ ਅਸਲਾ ਦਿਆ। ਲੈ ਬਈ ਜੀ, ਵਾਹ ਬਈ ਵਾਹ, ਬਹੁਤ ਸ਼ਾਨਦਾਰ ਟਰਾਈ ਆ ਮੁੰਡੇ ਦੀ। ਯੰਗ ਪੁੰਗ ਚੁੰਗ ਲਾਈਏਗਾ ਕੰਮ। ਵੇ ਵੇ ਵੇ, ਇੰਜ ਨਹੀਂ, ਦੂਜਾ ਹੱਥ ਨਹੀਂ ਪਾਣਾ।
ਪੈਰਾਂ ਦੇ ਜ਼ੋਰ ਦੇ ਨਾਲ।
ਪੈਰਾਂ ਦੇ ਜ਼ੋਰ ਦੇ ਨਾਲ ਜਿਹੜਾ ਨਾ ਚੁੱਕਣਾ। ਲੈ ਬਈ, ਬਹੁਤ ਸ਼ਾਨਦਾਰ ਹੀ ਮੁੰਡਾ। ਪਿੱਛੇ ਹੋਈਓ ਜੀ। ਵਾ ਵਾ ਵਾ, ਹੱਥ ਨਹੀਂ ਥੱਲੇ ਲੱਗਣਾ ਚਾਹੀਦਾ।
ਲੱਗ ਗਿਆ।
ਹਾਂਜੀ ਹਾਂਜੀ।
ਨਹੀਂ ਨਹੀਂ, ਪੈਸੇ ਚੁੱਕ ਕੇ, ਪੈਸੇ ਚੁੱਕਣੇ ਨੇ ਤੇ ਸਿੱਧੇ ਲਿਆਣੇ ਨੇ।
ਲਿਆਣੇ ਨੇ, ਇੰਜ ਗੱਲ ਯਾਰ।
ਪੈਸੇ ਸਿੱਧੇ ਲਿਆਣੇ ਨੇ।
ਪੈਸੇ ਕੀ ਕਰਨਾ ਜੀ?
ਚੁੱਕ ਕੇ ਤੇ ਸਿੱਧੇ ਇਸ ਤਰ੍ਹਾਂ ਲਿਆ ਕੇ।
ਸਿੱਧੇ ਯਾਰ।
ਇਸ ਤਰ੍ਹਾਂ ਨਹੀਂ ਸਾਰਾ ਹੱਥ ਲੱਗ
ਇੰਜ ਹੀ ਗੱਲ। ਜਿਹੜੀ ਲਾ ਬਈ ਯੰਗ ਪੁੰਗ, ਪਿੱਛੇ ਹੋ ਜਾ ਜੀ। ਲਾ ਬਈ ਯੰਗ ਪੁੰਗ ਚੁੰਗ, ਵੇ ਬੇੜਾ ਹੀ ਗਰਕ ਹੋ ਗਿਆ। ਯੰਗ ਪੁੰਗ ਚੁੰਗ ਟਰਾਈ ਕਰ।
ਉਹ ਝਾਕਿਆ ਖਲੋਇਆ ਯਾਰ।
ਲੈ ਤਹਮਲ ਨਾਲ ਜੀ, ਤਾੜੀ ਮਾਰੋ ਬਈ, ਤਹਮਲ।
ਤਾੜੀਆਂ ਜੀ, ਤਾੜੀਆਂ।
ਤਾੜੀਆਂ, ਤਹਮਲ ਨਾਲ। ਪਿੱਛੇ ਹੋਈਓ ਜੀ, ਤਹਮਲ ਨਾਲ ਜੀ।
ਹੁਣ ਕਾਚੇ ਦੇ ਨਹੀਂ।
ਆਈ ਲੈ ਯਾਰ, ਆਈ ਲੈ, ਬੜੇ ਨਹੀਂ ਹੁਣ ਐਡੇ ਵੀ ਤੇ ਨਾ ਬਾਮਲਾ। ਵੇ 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 ਜੀ, ਬਹੁਤ ਸ਼ਾਨਦਾਰ ਯੰਗ ਪੁੰਗ। ਅੱਜ ਨਹੀਂ ਹਾਂ।
ਅੱਜ ਗੇਮ ਮੁੱਕਤੀ ਹੈ।